ਨਮਸਕਾਰ ਦੋਸਤੋ, ਬਰਨਾਲਾ Sports and Social Welfare Club registered Barnala ਵੱਲੋਂ ਪੱਚੀਵਾਂ Sports and Academic Award Ceremony ਨੌਂ ਮਾਰਚ ਦਿਨ ਐਤਵਾਰ ਨੂੰ ਮਨਾਇਆ ਗਿਆ। ਇਸ ਮੌਕੇ ਵੱਖ-ਵੱਖ ਸਕੂਲਾਂ ਦੇ ਆਏ ਟੌਪਰ ਬੱਚਿਆਂ ਨੂੰ ਸਨਮਾਨ ਕੀਤਾ ਗਿਆ। ਇਸ ਮੌਕੇ ਸਪੋਰਟਸ ਤੋਂ ਇਲਾਵਾ ਸਿੱਖਿਆ ਦੇ ਵਿੱਚ ਮੱਲਾਂ ਮਾਰਨ ਵਾਲੇ ਸਾਰੇ ਬੱਚਿਆਂ ਨੂੰ ਸਨਮਾਨ ਕੀਤਾ ਗਿਆ। ਇਹਨਾਂ ਤੋਂ ਇਲਾਵਾ ਟੌਪਰ ਬੱਚਿਆਂ ਦੇ ਵਿੱਚੋਂ ਸਾਰਿਆਂ ਨਾਲੋਂ ਵੱਧ ਗਿਣਤੀ ਦੇ ਵਿੱਚ ਆਏ ਸੰਤ ਬਾਬਾ ਲੌਂਗਪੁਰੀ ਪਿੰਡ ਪੱਖੋਕਲਾਂ ਦੇ ਆਦਰਸ਼ ਸਕੂਲ ਦੇ ਅਠਤਾਲੀ ਬੱਚੇ ਟੌਪਰ ਆਏ, ਉਹਨਾਂ ਨੂੰ ਸਨਮਾਨ ਕੀਤਾ ਗਿਆ। ਇਸ ਮੌਕੇ ਤੁਸੀਂ ਦੇਖ ਸਕਦੇ ਹੋ, ਉਹਨਾਂ ਦੇ ਸਮੂਹ ਸਟਾਫ ਨੂੰ ਅਤੇ ਪ੍ਰਿੰਸੀਪਲ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਸਨਮਾਨ ਮਗਰੋਂ ਬੱਚਿਆਂ ਦੇ ਜ਼ਬਾਨੀ ਤੁਸੀਂ ਸੁਣ ਸਕਦੇ ਹੋ। ਸੰਤ ਬਾਬਾ ਲੌਂਗਪੁਰੀ, ਪਿੰਡ ਪੱਖੋ ਕਲਾਂ ਜੀ।
ਅਠਤਾਲੀ ਸਟੂਡੈਂਟਸ ਨੂੰ ਇੱਥੇ ਆਨਰ ਕੀਤਾ ਗਿਆ ਹੈਗਾ ਤੇ ਮੈਂ ਬਹੁਤ ਪ੍ਰਾਊਡ ਫੀਲ ਕਰ ਰਹੀ ਹਾਂ ਕਿਉਂਕਿ ਇੰਨੀ ਜਿਹੜੀ ਅਮ, ਗਿਣਤੀ ਹੈਗੀ ਕਿਸੇ ਵੀ ਸਕੂਲ ਦੀ ਨਹੀਂ ਹੈਗੀ।
ਅੱਜ ਜਿਹੜੇ ਤੁਹਾਨੂੰ ਸਰਟੀਫਿਕੇਟਸ ਜਿਹੜੇ ਆ ਇਸ ਕਲੱਬ ਵੱਲੋਂ ਦਿੱਤੇ ਗਏ ਨੇ, ਉਹ ਕਿਸ ਵਿਸ਼ੇ ਦੇ ਦਿੱਤੇ ਗਏ ਨੇ?
ਉਹ ਸਾਨੂੰ ਅਕੈਡਮਿਕ ਜਿਹੜਾ ਸਾਡਾ ਰਿਜ਼ਲਟ ਹੈ, ਉਸ ਬੇਸ ਤੇ ਦਿੱਤੇ ਗਏ ਨੇ ਕਿ ਸਾਡੇ ਸਟੂ- ਜਿਹੜੇ ਟੀਚਰਸ ਨੇ, ਉਹਨਾਂ ਦੀ ਮਿਹਨਤ ਦਾ ਕਰਕੇ ਮਿਲੇ ਨੇ, ਨੱਬੇ ਪਰਸੈਂਟ ਅਬਵ ਸਟੂਡੈਂਟਸ।
ਸੰਤ ਬਾਬਾ ਲੌਂਗਪੁਰੀ ਜੀ ਅੱਜ ਤੋਂ ਕਰੀਬ ਦੋ ਸੌ ਪੱਚੀ ਸਾਲ ਪਹਿਲਾਂ ਉਹਨਾਂ ਨੇ ਜਿਉਂਦਿਆਂ ਸਮਾਧ ਲਈ ਸੀ। ਇਸ ਸਮਾਧ ਦੇ ਉੱਤੇ ਇੱਕ ਬਹੁਤ ਆਲੀਸ਼ਾਨ ਇੱਕ ਸਕੂਲ ਬਣਿਆ ਹੋਇਆ ਹੈ, ਜਿਨ੍ਹਾਂ ਨੂੰ ਸੰਤ ਬਾਬਾ ਬਚਨਪੁਰੀ ਜੀ ਨੇ ਬਣਾਇਆ ਪਿੰਡ ਦੇ ਸਹਿਯੋਗ ਦੇ ਨਾਲ। ਇਸ ਮੌਕੇ ਹੁਣ ਇਸ ਸਥਾਨ ਦੀ ਜੋ ਸੇਵਾ ਨਿਭਾ ਰਹੇ ਨੇ ਸੰਤ ਬਾਬਾ ਚਰਨਪੁਰੀ ਜੀ। ਤੁਸੀਂ ਦੇਖ ਸਕਦੇ ਹੋ, ਇਸ ਸੰਸਥਾ ਦੇ ਅਠਤਾਲੀ ਬੱਚੇ ਟੌਪਰ ਆਏ ਨੇ, ਜਿਨ੍ਹਾਂ ਨੇ ਇਸ ਬਰਨਾਲੇ ਦਾ ਮੇਲਾ ਲੁੱਟਿਆ। ਤੁਸੀਂ ਦੇਖ ਸਕਦੇ ਹੋ, ਇਹ ਟੌਪਰ ਬੱਚੇ ਬਾਬਾ ਸੰਤ ਬਾਬਾ ਲੌਂਗਪੁਰੀ ਦੇ ਆਸ਼ੀਰਵਾਦ ਨਾਲ ਇਹ ਟੌਪਰ ਆਏ ਨੇ। ਇਹਨਾਂ ਦੇ ਸਮੂਹ ਸਟਾਫ ਨੂੰ ਅਤੇ ਇਹਨਾਂ ਦੀ ਮੈਨੇਜਮੈਂਟ ਕਮੇਟੀ ਨੂੰ ਸਨਮਾਨ ਕੀਤਾ ਗਿਆ ਹੈ। ਵੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਸੰਤ ਬਾਬਾ ਲੌਂਗਪੁਰੀ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਪੱਖੋਕਲਾਂ ਦੇ ਵਿੱਚੋਂ ਇਸ ਸਕੂਲ ਦੀ ਪੜ੍ਹਾਈ ਕਰਕੇ ਚੰਗੇ ਖਿਡਾਰੀ, ਚੰਗੇ ਸਾਇੰਟਿਸਟ, ਡਾਕਟਰ, ਵਕੀਲ, ਇੰਜੀਨੀਅਰ ਅਤੇ ਇਸ ਸਕੂਲ ਵਿੱਚੋਂ ਪੜ੍ਹ ਕੇ ਜੱਜ ਵੀ ਲੱਗੇ ਨੇ। ਇਹ ਸਮਾਧ ਦੇ ਨਾਲ ਨਾਲ ਜਾਣੀ ਜਾਂਦੀ ਇਹ ਸੰਸਥਾ ਇਲਾਕੇ ਦੇ ਵਿੱਚ ਮਸ਼ਹੂਰ ਹੈ, ਜਿੱਥੇ ਬੱਚੇ ਪੜ੍ਹ ਕੇ ਸੰਤ ਬਾਬਾ ਬਚਨਪੁਰੀ ਦਾ ਆਸ਼ੀਰਵਾਦ ਲੈ ਕੇ ਇਸ ਸੰਸਥਾ ਦੇ ਵਿੱਚ ਉੱਚ ਸਿੱਖਿਆ ਪ੍ਰਾਪਤ ਕਰਦੇ ਨੇ ਤੇ ਆਪਣੇ ਜੀਵਨ ਨੂੰ ਸਫਲ ਬਣਾਉਂਦੇ ਨੇ। ਹੁਣ ਇਸ ਸੰਸਥਾ ਦਾ, ਇਸ ਧਾਰਮਿਕ ਸਥਾਨ ਦਾ ਸੰਤ ਬਾਬਾ ਚਰਨਪੁਰੀ ਜੀ ਸੰਚਾਲਨ ਕਰ ਰਹੇ ਨੇ।